ਹੈਲੋ ਮੰਮੀ, ਓ ਮੰਮੀ, ਕਿੰਨਾ ਕੰਜੂਸਾਂ ਘਰੇ ਵਿਆਹ ਤਾ ਈ ਮੈਨੂੰ, ਕਿੱਡੀ ਜਾਨ ਔਖੀ ਆ ਵੀ ਮੇਰੀ। ਕੀ ਆ ਵੀ, ਕੀ ਦੱਸਾਂ ਵੀ, ਇੱਕ ਸਾਬਣ ਦੀ ਚਾਕੀ ਨਵੀਂ ਲਾਉਣੀ ਹੋਵੇ ਨਾ ਘਰ 'ਚ, ਤੇ ਘਰ 'ਚ ਪੰਜ ਮੈਂਬਰੀ ਕਮੇਟੀ ਬਹਿੰਦੀ ਆ, ਸਾਰੇ ਮਿਲ ਕੇ ਸਲਾਹ ਕਰਦੇ ਆ ਵੀ ਲਾਉਣਾ ਸਾਬਣ ਕਿ ਨਹੀਂ ਲਾਉਣਾ। ਇੰਨੇ ਕੰਜੂਸ ਆ ਵੀ ਸਾਰਾ ਟੱਬਰ। ਅੱਧਾ ਘੰਟਾ ਗੀਜ਼ਰ ਲਾ ਕੇ ਤੇ ਸਾਰਾ ਦਿਨ ਮੀਟਰ ਲਾ ਕੇ ਖਲੋਤੇ ਰਹਿੰਦੇ ਆ ਵੀ ਕਿੰਨੇ ਯੂਨਿਟ ਬਲ ਗਏ, ਕਿੰਨੇ ਯੂਨਿਟ ਬਲ ਗਏ ਵੀ। ਜਾਨ ਹੀ ਔਖੀ ਕੀਤੀ ਪਈ ਆ ਮੇਰੀ। ਆ ਪਰਸੋਂ ਮੈਨੂੰ ਮਾੜਾ ਜਿਹਾ ਕਰੰਟ ਲੱਗ ਗਿਆ ਤੇ ਕਿਸੇ ਟੱਬਰ ਨੇ ਮੈਨੂੰ ਨਹੀਂ ਵੇਖਿਆ, ਜਾ ਕੇ ਮੀਟਰ ਚੈੱਕ ਕੀਤਾ ਵੀ ਕਿੰਨੇ ਯੂਨਿਟ ਬਲ ਗਏ ਆ ਵੀ। ਇਹਨਾਂ ਨੂੰ ਨੂੰਹ ਨਹੀਂ ਪਿਆਰੀ, ਇਹਨਾਂ ਨੂੰ ਬਸ ਪੈਸਾ ਹੀ ਪਿਆਰਾ ਈ, ਮੈਂ ਤੈਨੂੰ ਦੱਸਾਂ। ਓ ਮੇਰੀ ਗੱਲ ਸੁਣ ਮਾਤਾ, ਚਾਹ 'ਚ ਦੁੱਧ ਪਾਉਂਦੇ ਨਹੀਂ ਕਿ ਸੁੰਘਾਉਂਦੇ ਆ। ਮੇਰੀ ਸੱਸ ਮੇਰੇ ਉੱਤੇ ਖਲੋਤੀ ਰਹਿੰਦੀ ਆ, ਬਸ ਇੰਨਾ, ਇੰਨਾ, ਹੋਰ ਨਹੀਂ, ਹੋਰ ਨਹੀਂ, ਹੋਰ ਨਹੀਂ। ਬੂੰਦਾਂ ਦੇ ਹਿਸਾਬ ਨਾਲ ਦੁੱਧ ਪਾਉਣੀ ਆ ਮੈਂ ਚਾਹ। ਪੁੱਛ ਨਾ ਕੁਛ, ਨਵੀਂ ਤੇਲ ਦੀ ਸ਼ੀਸ਼ੀ ਲਾਉਣ ਵਾਸਤੇ ਮੈਨੂੰ ਹਜ਼ਾਰ ਤਰਲੇ ਕਰਨੇ ਪੈਂਦੇ ਆ ਵੀ। ਆਖੂ ਕਿ ਤੇਲ ਨਹੀਂ ਮਿਲਣਾ, ਤੇਲ ਲੁਕਾ ਕੇ ਰੱਖਦੀ ਆ। ਕਹੂ ਕਿ ਤੇਲ ਕਿੱਥੇ ਗਿਆ? ਉਹ ਪੀ ਗਈ ਮੈਂ ਕੌੜਾ ਤੇਲ, ਸਬਜ਼ੀ 'ਚ ਪੈ ਗਿਆ, ਹੋਰ ਕਿੱਥੇ ਗਿਆ ਵੀ। ਹੁਣ ਕੀ ਹੋ ਗਿਆ ਤਾਂ ਕੀ ਦੱਸਾਂ। ਮੰਮੀ, ਆਪਣੀ ਮਰਜ਼ੀ ਨਾਲ ਮੈਂ ਨੈਟ ਦੇ ਉੱਤੋਂ ਇੱਕ ਸੂਟ ਮੰਗਾ।